ਪਿਛਲੇ ਦੋ ਕੁ ਦਿਨਾਂ ਤੋਂ ਸਾਰਾ ਸੋਸ਼ਲ ਮੀਡੀਆ Uppal Farm ਵਾਲੀ ਕੁੜੀ ਤੇ ਜਿਹੜਾ ਨਾਲ ਮੁੰਡਾ ਪ੍ਰਭ, ਉਹਦੀਆਂ ਸਟੋਰੀਆਂ ਨਾਲ ਹੀ ਭਰਿਆ ਹੋਇਆ। ਤੇ ਸੁਣਨ ਵਿੱਚ ਇਹ ਆ ਰਿਹਾ ਵੀ ਹੁਣ ਤੱਕ ਕੁੜੀ ਨੇ ਦੋ ਇੰਟਰਵਿਊਆਂ ਲਾਈਵ ਹੋ ਕੇ ਦੇ ਦਿੱਤੀਆਂ ਨੇ। ਹੁਣ ਇਹ ਸਭ ਕੁਝ ਦੇਖ ਕੇ ਮੁੰਡੇ ਤੇ ਮੁੰਡੇ ਦੇ ਫਾਦਰ ਨੇ ਵੀ ਇੱਕ ਦੋ ਇੰਟਰਵਿਊਆਂ ਤੇ ਇੱਕ ਦੋ ਪੋਡਕਾਸਟ ਕੀਤੇ ਨੇ ਲੇਟੈਸਟ ਰੀਸੈਂਟਲੀ। ਸੁਣਨ ਵਿੱਚ ਇਹ ਵੀ ਆਇਆ ਕਿ ਪੁਲਿਸ ਪ੍ਰਸ਼ਾਸਨ ਨੇ ਕੋਈ ਵੀ ਕੁੜੀ ਦੀ ਮਦਦ ਨਹੀਂ ਕੀਤੀ। ਕੁੜੀ ਨੇ ਬਲਕਿ ਪ੍ਰੂਫ ਵੀ ਦਿੱਤੇ, ਇੱਕ ਦੋ ਪੈਨ ਡਰਾਈਵਾਂ ਵਿੱਚ ਸਬੂਤ ਦਿੱਤੇ, ਹਰ ਚੀਜ਼ ਦਾ ਸਬੂਤ ਦਿੱਤਾ, ਪਰ ਪੁਲਿਸ ਨੇ ਕੋਈ ਵੀ ਕਾਰਵਾਈ ਨਹੀਂ ਕੀਤੀ। ਤੇ ਦੂਜੇ ਬੰਨੇ ਇਹ ਵੀ ਸੁਣਨ 'ਚ ਆ ਰਿਹਾ ਕਿ ਮੁੰਡੇ ਵਾਲਿਆਂ ਦੇ ਕਾਫੀ ਪੋਲੀਟੀਕਲ ਲਿੰਕ ਸੀਗੇ, ਵੱਡੇ ਬੰਦੇ ਸੀਗੇ, ਤੇ ਉਹਨਾਂ ਨੇ ਦਬਾਅ ਪਾ ਕੇ ਤੇ ਕੋਈ ਪਰਚਾ ਨਹੀਂ ਹਲੇ ਤੱਕ ਦਰਜ ਹੋਣ ਦਿੱਤਾ ਸੀ। ਤੇ ਜਦੋਂ ਪੁਲਿਸ ਪ੍ਰਸ਼ਾਸਨ ਅਗਾੜੀ ਕੋਈ ਸੁਣਵਾਈ ਨਹੀਂ ਹੋਈ ਤੇ ਕੁੜੀ ਨੇ ਦੋ ਦਿੱਤੀਆਂ ਇੰਟਰਵਿਊਆਂ, ਤੇ ਚੱਲਦੀ ਇੰਟਰਵਿਊ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਜੀ ਮਹਿਰੋਂ ਹੁਣਾਂ ਨੂੰ ਕੀਤੀ ਬੇਨਤੀ ਵੀ ਉਹ ਉਹਨਾਂ ਦੀ ਮਦਦ ਕਰ ਸਕਦੇ ਨੇ ਜਿੱਥੇ ਵੀ ਹਨ। ਤਾਂ ਬਹੁਤ ਛੇਤੀ ਥੋੜ੍ਹੇ ਚਿਰ ਬਾਅਦ ਹੀ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਹੁਣਾਂ ਦੀ ਇੱਕ ਆਡੀਓ ਕਾਲ ਰਿਕਾਰਡਿੰਗ ਮੂਹਰੇ ਆਈ ਆ। ਉਹਨਾਂ ਨੇ ਕਿਹਾ ਵੀ ਜਿੱਥੇ ਵੀ ਹੋਵਾਂਗੇ ਅਸੀਂ ਜ਼ਰੂਰ ਮਦਦ ਕਰਾਂਗੇ, ਪਹਿਲਾਂ ਪ੍ਰਸ਼ਾਸਨ ਦੇਖ ਲਓ ਕੀ ਕਰਦਾ ਵਾ, ਜੇ ਪ੍ਰਸ਼ਾਸਨ ਨਹੀਂ ਮਦਦ ਕਰੂਗਾ ਫਿਰ ਅਸੀਂ ਜ਼ਰੂਰ ਆਵਾਂਗੇ। ਤੇ ਸੁਣਨ ਵਿੱਚ ਅੱਜ ਨਵੀਂ ਨਿਊਜ਼ ਇਹ ਆ ਰਹੀ ਹੈ, ਜਦੋਂ ਕੁੜੀ ਨੇ ਸਾਰੇ ਬੰਨੇ ਇੰਟਰਵਿਊਆਂ ਦੇ ਦਿੱਤੀਆਂ ਤਾਂ ਹੁਣ ਪੁਲਿਸ ਪ੍ਰਸ਼ਾਸਨ ਦੇ ਦਬਾਅ ਪੈ ਗਿਆ, ਤੇ ਹੁਣ ਇਹਨਾਂ ਨੇ ਪਰਚਾ ਦਰਜ ਕੀਤਾ, ਇੱਕ ਬਲਾਤਕਾਰ ਦਾ ਪਰਚਾ ਤੇ IT ਦੀਆਂ ਕੁਝ ਧਾਰਾਵਾਂ ਜਿਹੜੀਆਂ ਹੁੰਦੀਆਂ ਉਹ ਲੱਗੀਆਂ ਹਨ। ਉਧਰ ਦੂਜੇ ਪਾਸੇ ਮੁੰਡਾ ਤੇ ਮੁੰਡੇ ਦੇ ਬਾਪ ਨੇ ਦੋ ਤਿੰਨ ਕੀਤੇ ਪੋਡਕਾਸਟ। ਉਹਨਾਂ ਨੇ ਦੱਸਿਆ ਵੀ ਜਿਹੜਾ ਉਸ ਵੀਡੀਓ ਵਿੱਚ ਮੁੰਡਾ ਹੈਗਾ ਉਹ ਇਹ ਨਹੀਂ ਹੈ। ਉਹਨਾਂ ਨੇ ਉਹਨਾਂ ਨੇ ਕਿਹਾ ਵੀ ਇਹ ਬਿਲਕੁਲ ਝੂਠੇ ਇਲਜ਼ਾਮ ਲਾਏ ਹਨ, ਤਾਂ ਨਾ ਹੀ ਇਹਨਾਂ ਨੇ ਵੀਡੀਓ ਵਾਇਰਲ ਕੀਤੀ ਹੈ। ਉਹਨਾਂ ਨੇ ਦੱਸਿਆ ਕਿ ਕੋਈ ਇਸ ਕੁੜੀ ਦਾ ਐਕਸ ਬੁਆਏਫ੍ਰੈਂਡ ਹੈ ਯਾਦਵਿੰਦਰ ਕਰਕੇ, ਉਹਦੇ ਨਾਲ ਇਹਦਾ ਰਿਸ਼ਤਾ ਵੀ ਹੋਇਆ ਸੀ, ਉਸ ਮੁੰਡੇ ਨੇ ਇਹ ਵੀਡੀਓ ਸਾਰੀਆਂ ਵਾਇਰਲ ਕੀਤੀਆਂ ਹਨ। ਇਹ ਮੁੰਡਾ ਤੇ ਇਸ ਮੁੰਡੇ ਦਾ ਦੋ ਜਿਹੜਾ ਇੰਦਰ ਤੁਹਾਨੂੰ ਆ ਵੀਡੀਓ ਦਿਖ ਰਿਹਾ, ਇਹਨਾਂ ਦੋਨਾਂ ਦੇ ਪਰਚੇ ਦਰਜ ਹੋਏ ਨੇ ਤੇ ਇਹ ਕੇਸ ਹੁਣ ਕਾਫੀ ਲੰਮਾ ਚੱਲਦਾ ਆ ਰਿਹਾ ਨਜ਼ਰ ਆ ਰਿਹਾ ਵਾ। ਤੇ ਅੱਗੇ ਦੇਖੋ ਇਸ ਦਾ ਕੀ ਨਤੀਜਾ ਨਿਕਲਦਾ ਵਾ। ਜਿੱਦਾਂ ਕੋਈ ਅਪਡੇਟ ਹੋਊਗੀ ਤੁਹਾਨੂੰ ਨਾਲ ਦੀ ਨਾਲ ਦੇਈ ਜਾਵਾਂਗੇ।